Hello friends, welcome on A X Study channel. ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਜੋ ਕਿ ਮਹਾਨ ਸ਼ਖਸੀਅਤਾਂ ਵੱਲੋਂ ਨਾਅਰੇ ਲਗਾਏ ਗਏ ਹਨ ਕਿ ਕਿਹੜਾ ਨਾਅਰਾ ਕਿਹੜੀ ਸ਼ਖਸੀਅਤ ਨੇ ਲਗਾਇਆ ਸੀ, ਉਹਨਾਂ ਬਾਰੇ ਆਪਾਂ ਵਿਚਾਰ ਚਰਚਾ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਪ੍ਰਾਈਵੇਟ ਜਾਂ ਸਰਕਾਰੀ ਪੇਪਰ ਦੀ ਤਿਆਰੀ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਅਤੇ ਬੈਲ ਆਈਕਨ ਤੇ ਆਲ ਨੋਟੀਫਿਕੇਸ਼ਨ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਦੇਣਾ। ਹਾਂਜੀ, ਹੁਣ ਅਸੀਂ ਚੱਲਦੇ ਹਾਂ ਅੱਜ ਦੇ ਕੁਐਸਚਨ ਦੇ ਉੱਪਰ।
ਜੈ ਜਵਾਨ ਜੈ ਕਿਸਾਨ ਦਾ ਨਾਅਰਾ ਜੋ ਕਿ ਲਾਲ ਬਹਾਦਰ ਸ਼ਾਸਤਰੀ ਜੀ ਨੇ ਲਗਾਇਆ। ਕਰੋ ਜਾਂ ਮਰੋ ਦਾ ਨਾਅਰਾ ਜੋ ਕਿ ਮਹਾਤਮਾ ਗਾਂਧੀ ਨੇ ਲਗਾਇਆ। ਜੈ ਹਿੰਦ ਦਾ ਨਾਅਰਾ ਸੁਭਾਸ਼ ਚੰਦਰ ਬੋਸ ਨੇ ਲਗਾਇਆ। ਪੂਰਨ ਸਵਰਾਜ ਦਾ ਨਾਅਰਾ ਜੋ ਕਿ ਜਵਾਹਰ ਲਾਲ ਨਹਿਰੂ ਜੀ ਨੇ ਲਗਾਇਆ ਸੀ। ਹਿੰਦੀ, ਹਿੰਦੂ ਤੇ ਹਿੰਦੁਸਤਾਨ ਦਾ ਨਾਅਰਾ ਭਾਰਤੀ ਹਰੀਸ਼ਚੰਦਰ। ਸਾਈਮਨ ਕਮਿਸ਼ਨ ਵਾਪਸ ਜਾਓ ਦਾ ਨਾਅਰਾ ਜੋ ਕਿ ਲਾਲਾ ਰਾਜ ਲਾਜਪਤ ਰਾਏ ਜੀ ਨੇ ਲਗਾਇਆ ਸੀ। ਉਹਨਾਂ ਨੇ ਜੋ ਕਿ ਸਾਈਮਨ ਕਮਿਸ਼ਨ ਨੂੰ ਵਾਪਸ ਜਾਣ ਦਾ ਨਾਅਰਾ ਲਗਾਇਆ ਸੀ। ਜਨ ਗਣ ਮਨ ਰਵਿੰਦਰਨਾਥ ਟੈਗੋਰ। ਸਾਮਰਾਜਵਾਦ ਦਾ ਸ਼ਸਤਰੀਕਰਨ ਭਗਤ ਸਿੰਘ। ਭਾਰਤ ਛੱਡੋ ਅੰਦੋਲਨ ਜੋ ਕਿ ਮਹਾਤਮਾ ਗਾਂਧੀ ਜੀ ਨੇ ਸ਼ੁਰੂ ਕੀਤਾ ਸੀ। ਤੁਸੀਂ ਮੈਨੂੰ ਲਹੂ ਦਿਓ, ਮੈਂ ਤੁਹਾਨੂੰ ਆਜ਼ਾਦੀ ਦੇਵਾਂਗਾ, ਸੁਭਾਸ਼ ਚੰਦਰ ਬੋਸ। ਜੈ ਜਗਤ ਵਿਨੋਬਾ ਭਾਵੇ। ਟੈਕਸ ਨਾ ਦਿਓ, ਸਰਦਾਰ ਵੱਲਭ ਭਾਈ ਪਟੇਲ ਜੀ ਨੇ ਕਿਹਾ ਸੀ। Who lives if India die, Jawaharlal Nehru. Vande Mataram, Bankim Chandra Chatterjee. ਆਰਾਮ ਹਰਾਮ ਹੈ, ਜਵਾਹਰ ਲਾਲ ਨਹਿਰੂ। ਸਵਰਾਜ ਸਾਡਾ ਜਨਮ ਸਿੱਧ ਅਧਿਕਾਰ ਹੈ, ਬਾਲ ਗੰਗਾਧਰ ਤਿਲਕ। ਇਨਕਲਾਬ ਜਿੰਦਾਬਾਦ, ਭਗਤ ਸਿੰਘ ਜੀ ਨੇ ਜੋ ਕਿ ਨਾਅਰੇ ਲਗਾਏ ਸੀ। ਮਾਰੋ ਫਿਰੰਗੀਆਂ ਨੂੰ, ਮੰਗਲ ਪਾਂਡੇ। ਹੇ ਰਾਮ, ਮਹਾਤਮਾ ਗਾਂਧੀ ਜੀ।